ਤੂੰ ਵੀ ਹੈਂਡ ਕਰੀ ਜਾ।
ਹੈਂਡ ਕਰੀਏ ਕਿ ਨੁਕਸਾਨ ਹੁੰਦਾ।
ਇਹ ਵੀ ਤੇਰੀ ਮੰਨਦਾ।
ਹੁਣ ਤੈਨੂੰ ਪਤਾ ਪਿੰਡਾਂ 'ਚ ਇਹੋ ਜਿਹੀਆਂ ਮਈਆਂ ਕੌਣ ਦਿੰਦਾ ਨਿਆਣੇ ਦੇ ਭਾਅ 'ਚ? ਆਦਾ ਬਾਜ਼ਾਰ 'ਚ ਕਰਾ ਦੋ ਲੱਖ ਦੀ ਮੈਂ ਆ। ਕੱਚੀਆਂ ਗੱਲਾਂ ਨਾ ਕਰ।
ਉਹ ਮੈਂ ਨਹੀਂ ਕੱਚਾ।
ਤਾਂ ਵੀ ਆਹ ਆਹ ਤਾਂ ਉਹਦਾ ਤੇ ਆਹ ਇਹਦਾ।
ਮੰਨ ਲਾ ਮੇਰੀ ਗੱਲ, ਮੰਨ ਲਾ, ਮੰਨ ਲਾ, ਤੁਲੀ ਖੜੀ ਆ ਮੈਂ ਇਸ।
ਨਹੀਂ ਯਾਰ ਯਾਰ ਮੈਂ ਵੱਧ ਲੱਗਦੇ ਆ ਗੁਰੂ, ਮੈਂ ਤੜਕੇ ਦੀ ਫੜਾਈ ਹੁੰਦੀ ਦਸ ਘਰ ਗਾਹਕ ਕਿਹੜਾ ਕੋਈ ਕੱਲਾ।
ਫੇਰ ਹੁਣ ਤੇਰਾ ਕੀ ਇਰਾਦਾ?
ਤੂੰ ਹੀ ਦੱਸਣਾ ਬਾ ਕੱਚਾ, ਮੈਂ ਤੈਨੂੰ ਰਾਹ ਪਤਾ ਕੋਈ ਇਹ ਚ ਉਹ ਗੱਲ ਨਹੀਂ ਕੀਤੀ।
ਹੈ
ਉਹਦੇ ਰਾਜ ਗੱਲ ਹੋ ਯਾਰ।
ਕਹਿ ਫਿਰ।
ਭਾਅ ਤਾਂ ਭਰਾਵਾ ਨੁਕਸਾਨ ਹੁੰਦਾ, ਕਰਾਂ ਕੀ ਯਾਰ।
ਬਸ ਕਹਿਣ ਨੂੰ ਆਈ ਤਾਂ ਜੀ ਨਹੀਂ ਕਰਦਾ।
ਹਾਂ, ਹੁਣ ਕਰ ਗਿਆ ਕਿ ਕਿਹੜਾ।
ਐਂ ਕਰਦੇ ਆ।
ਕਿਵੇਂ ਕਿਵੇਂ?
ਆ ਤਾਂ ਹੈਗਾ।
ਹਾਂ।
ਐਂ ਤੇ ਐਂ ਕਰਦੇ ਆ।
ਮੈਨੂੰ ਤਾਂ ਸਮਝ ਨਹੀਂ ਆਈ।
ਪਰੇ ਕਰਕੇ ਦੱਸ ਦੇ।
ਪਚਵੰਜਾ ਦਾ ਕਰਦੇ ਆ।
ਅੱਛਾ, ਨਹੀਂ।
ਡਿੰਪਲ ਡਿੰਪਲ।
ਬਸ ਸੌ ਦਾ ਘੱਟ
ਡਿੰਪਲ।
ਉੱਚਾ ਹੋਇਆ ਦੇ ਕੰਮ, ਉੱਚਾ ਜ਼ਿਆਦੇ ਆ ਕੰਮ। ਸੱਤਰ
ਦੋ ਸੱਤਰ
ਹਾਂ।
ਮੈਂ ਤੈਨੂੰ ਬਾਰ ਬਾਰ ਆਈ ਆਪਾਂ ਨਵੇੜਦਾ ਵੀ।
ਹੈ
ਦੋ ਸੱਤਰ।
ਜੋ ਮਰਜ਼ੀ ਹੈ ਜੋ ਨਾ, ਹੁਣ ਤੂੰ ਵੀ ਮੰਨ ਲਈ ਜਾਂ ਤਾਂ ਪਰਮਾਤਮਾ ਦੀ ਕਸਮ ਆ, ਮੈਂ ਕਹਿੰਦਾ ਵੀ ਨਾ ਸਾਰੀ ਉਮਰ ਦਾ ਤੇਰੇ ਨਾਲ ਬਾਗ ਆ, ਕੋਈ ਗੱਲ ਉਹ ਨਾ ਹੋਵੇ। ਮੇਰੀ ਅ, ਇੱਕ ਗੱਲ ਨੂੰ ਕੰਨਾ ਲਾ ਲਾ, ਐ ਤੇ ਐ ਮੰਨ ਲਾ।
ਨਹੀਂ ਮਾਂ, ਨੁਕਸਾਨ ਹੁੰਦਾ ਹੈ।
ਭਾਈ ਬਣ ਕੇ ਮੰਨ ਲਾ।
ਨਹੀਂ, ਮੈਂ ਪਰਮਾਤਮਾ ਦੀ ਘਰ ਜੁਗਾੜ ਰੱਖਣਾ, ਜਿਹੜਾ ਤੈਨੂੰ ਕਹਿੰਦਾ ਕਿਸੇ ਨੂੰ ਵੀ ਨਹੀਂ ਆਖਿਆ।
ਮੇਰਾ ਵੀਰਾ ਬਣ ਕੇ ਮੰਨ।
ਤੇਰੇ ਖੜੇ ਤੋਂ ਹੀ ਰੁਪਈਏ ਲਈ ਜਾਂਦੇ ਸੀ ਨਾ, ਉਹਨੂੰ ਵੀ ਸਾਢੇ ਪੰਜ ਤੋਂ ਹੀ ਆਖਿਆ ਮੈਂ, ਸਾਢੇ ਪੰਜ ਦੇ।
ਸੁਣ, ਜੇ ਮੈਂ ਤਾਂ- ਗੱਲ ਤਾਂ ਉੱਥੇ ਹੀ ਆ ਗਈ ਨਾ, ਜੇ ਮੈਂ ਮੰਨ ਲਾ ਐ ਤੇ ਐ ਕਰਦਾ ਖਲਾ ਮੇਰਾ ਸੋਹਣਾ ਬਣ ਕੇ ਰੱਖ।
ਨਹੀਂ, ਮਹਾਨ। ਨਹੀਂ।
ਮੇਰਾ ਭਾਈ ਬਣ।
ਮਹਾਨ ਨਹੀਂ।
ਅੱਜ ਮੇਰੀ ਦੀਦ ਕਰ।
ਮਹਾਨ ਨਹੀਂ, ਮੇਰਾ ਨੁਕਸਾਨ ਬੜਾ ਹੁੰਦਾ। ਜੇ ਨੁਕਸਾਨ ਨਾ ਹੁੰਦਾ ਇੰਨਾ ਟਾਈਮ ਲੱਗਣ ਨਹੀਂ ਦਿੰਦੇ ਆਪਾਂ।
ਅੱਜ ਰੱਖ ਲੈ ਦੀਦ ਨੂੰ।
ਮਹਾਨ ਨਹੀਂ, ਮੈਂ ਤੇਰਾ ਕਰਕੇ ਆ ਮੁੱਲ ਆ, ਮੈਂ ਹੋਰ ਨਾਲ ਦਿੰਦਾ ਹੀ ਨਹੀਂ।
ਅੱਜ ਰੱਖ ਲੈ।
ਮਹਾ ਬਸ ਤੂੰ ਵੀ ਅੱਜ ਰੱਖ ਲੈ, ਤੈਨੂੰ ਗੱਲ ਕਹਿਤੀ ਅੱਜ ਬੱਚਾ ਉਹ ਕਰ ਲਾ ਬਸ ਮੁੜ ਕੇ।
ਉਰੇ ਆ ਓਏ, ਵਪਾਰ ਸਿੱਖ ਜਾਏਗਾ ਗਾਂ ਨੂੰ।
ਆ ਮੈਂ ਜੋ ਆ ਉੱਥੇ।
ਹੈ ਲੈ ਗੱਲ ਸੁਣ ਲਾ।
ਹਾਂ।
ਇਹ ਤਾਂ ਕਹਿੰਦਾ ਇੱਕ ਸੱਤਰ ਇਹਦੇ ਲੈਣੇ ਤੇ ਇੱਕ ਵੀਹ ਉਹਦਾ, ਕਿੰਨਾ ਹੋ ਗਿਆ? ਤਿੰਨ ਦੋ ਨੱਬੇ।
ਹਾਂ।
ਦੋ ਨੱਬੇ ਹੋ ਗਿਆ। ਇੱਕ ਸੱਤਰ ਇਹਦਾ ਤੇ ਉਹਦਾ ਦੋ ਨੱਬੇ ਹੋ ਗਿਆ। ਹੁਣ ਤੂੰ ਇੱਕ ਮੈਂ ਤੈਨੂੰ ਜੇ ਕੋਈ ਗੱਲ ਕਹਾਂ ਸਮਝ ਜਾਏਗਾ ਹੱਥ ਨੂੰ।
अबे यार जो महंगा तो बहुत ਚੰਗਾ ਜੋੜਾ ਚੰਗਾ ਹੀ ਆ, ਸੱਬਲ ਦੀ ਸੱਬਲ ਕਹਿੰਦੇ।
ਬੜਾ ਚੰਗਾ ਜੋੜਾ, ਸੱਬਲ ਦੀ ਜਾਨ ਨਿਕਲ ਜੂ। ਮੰਨ ਲਾ ਮੇਰੀ ਗੱਲ ਨੂੰ।
ਨਹੀਂ ਮੈਂ ਜੇ ਹੁੰਦਾ ਹੁੰਦਾ ਮੈਂ ਇੰਨਾ ਟਾਈਮ ਲੱਗਣ ਦਿੰਦਾ।
ਮੇਰੀ ਗੱਲ ਤਾਂ ਪੂਰੀ ਖੜ ਕੇ ਤਾਂ ਸੁਣ ਲੈ, ਤੂੰ ਭੱਜਾ ਕਿਹੜੀ ਗੱਲ 'ਚ ਜਾਣਾ?
ਮੈਂ ਤੈਨੂੰ ਵੀਹ ਦੀ ਉਹ ਹੋ ਗਿਆ, ਰਹਿਣ ਦੇ ਹੋ ਗਿਆ ਤਾਂ।
ਲੈ ਦੇਖ ਹੁਣ ਫੇਰ ਬਦਲ ਗਿਆ ਨਾ।
ਨਹੀਂ ਬਦਲਿਆ ਨਹੀਂ, ਨਹੀਂ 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 ਨਹੀਂ, ਮੈਂ ਕੱਲੀ ਮੈਂ ਦੀ ਗੱਲ ਕਰੀ ਨਾ ਉਹਦੀ, ਤੇਰੇ ਨਾਲ ਗਲਤ ਗੱਲ ਨਾ ਕਰ ਤੂੰ।
ਚੱਲ ਹੁਣ ਤੂੰ ਜੋੜੇ ਦਾ ਨਿਬੇੜ ਦੇ ਬਸ, ਜਿਵੇਂ ਤੈਨੂੰ ਕਹਿੰਦਾ ਰੱਖ ਲਾ।
ਮੈਂ ਤੈਨੂੰ ਜਿਹੜੀ ਗੱਲ ਕਹਾਂ, ਮੈਂ ਤੈਨੂੰ ਕੱਲੀ ਦਾ ਕੱਲੀ ਦਾ ਸੌਦੇ ਦੀ ਗੱਲ ਹੋਈ ਆ, ਐਂ ਥੋੜੀ ਗੱਲ ਕਰੂੰ ਮੈਂ ਤੇਰੇ ਨਾਲ ਗੱਲ ਕਰਕੇ ਮੁੱਕਰੂੰਗਾ ਯਾਰ।
ਰੱਖ ਲੈ ਫਿਰ ਗੱਲ ਨੂੰ।
ਨਹੀਂ ਮੈਂ ਕਿਹਾ।
ਚੱਲ ਤੇਰੀ ਮਰਜ਼ੀ ਹੈ। ਹਲੋ ਤੂੰ ਗੇੜਾ ਦੇ, ਮੈਂ ਉਹਦੇ ਨਾਲ ਮੈਂ ਸਭ ਕਰ ਲਾਂ।
ਤੇ ਫਿਰ ਮੈਂ ਸੱਚਾ ਹੀ ਬੋਲੂ, ਮੈਂ ਸੱਚਾ ਹੀ ਬੋਲੂਗਾ।
मैंने मैंने पचासी का बोला, नब्बे से लगा दिया।
ਦੇਖ ਲੈ ਫਿਰ ਗਿਆਨੀ, ਮੈਂ ਤਾਂ ਜਿਹੜੀ ਗੱਲ ਤੈਨੂੰ ਕਹਿਤੀ,
ਨਹੀਂ, ਇਹ ਮੈਨੂੰ ਕਹਿੰਦਾ ਤੂੰ ਪਚਾਸੀ ਲੈ। ਮੈਂ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਗੱਲ ਤਾਂ ਵੀ ਸੁਣ ਲੈ।
ਇਹ ਜੋ ਮਰਜ਼ੀ ਕਹੀ ਜਾਵੇ।
दे तो दे दो,
ਇਹ ਕਹਿੰਦਾ ਪਚਾਸੀ ਕਹਿ ਕੇ ਮੈਨੇ ਤੇਰੇ ਬੰਦੇ ਨੂੰ ਪੁੱਛਦਾ ਵੀ
चल तेरी
ਹਾਂ
ਮੈਨੂੰ ਨੱਬੇ ਕਹਿ ਕੇ ਗਿਆ।
तेरी सलाह है, अगर दे तो ठनकी जा, नहीं तेरी मर्जी ठनकी जा।
ਨਹੀਂ ਨਹੀਂ, ਚੱਲ ਚੱਲ ਯਾਰ, ਮੈਂ ਚੱਲਦਾ ਹੁੰਦਾ ਨਾ ਵੱਡੇ ਭਰਾ, ਤੇ ਮੈਂ ਇੰਨਾ ਚਿਰ ਬਹਿੰਦਾ ਹੀ ਨਹੀਂ ਸੀ, ਮੈਂ ਤੈਨੂੰ ਉਹੀ ਕਹਿੰਦਾ ਵੀ
ਬੱਕਰੇ ਰੁਪਏ ਦਾ ਹੁਣ ਤਾਂ ਫਰਕ ਹੀ ਕੋਈ ਨਹੀਂ ਛੁਡਾ।
ਹੁਣ ਤਾਂ ਫਿਰ ਕੋਈ ਨਹੀਂ ਹੈ,
चल भाई तेरी मर्जी है।
ਫਰਕ ਹੋਵੇ ਫੇਰ ਦੱਸੀਏ।
ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਖਚਾ ਥਾਣ, ਹੁਣ ਤਾਂ ਖਚਾ ਥਾਣ, ਹੁਣ ਤਾਂ ਕੋਈ ਚੱਕਰ ਨਹੀਂ।
ਹੈਂ। ਨਹੀਂ ਨਹੀਂ, ਥੋੜਾ ਥੋੜਾ
ਇਹ ਤਾਂ ਫਿਰ ਉਹੀ ਮਾਰੀ ਜਾਂਦਾ।
ਨਹੀਂ, ਮੈਂ ਨਹੀਂ ਮੰਨਦਾ।
ਜਾਂ ਹਜ਼ਾਰ ਹੋਰ ਲੈ ਲਈ ਯਾਰ, ਉਮਰ ਤਾਂ ਸਹੀ ਜੱਗੋ ਹੀ ਆੜਿਆ। ਓਏ ਆ ਜਾ ਹੁਣ, ਹਜ਼ਾਰ ਨਾਲ ਢੂਈ ਪਾਟ ਜੂ।
ਨਹੀਂ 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 ਯਾਰ, ਉਹ ਹਜੇ ਕੰਮ ਹੈ ਮੰਨ ਕੇ। ਉਹ ਨਹੀਂ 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 ਨਹੀਂ, ਲੱਖ ਪੂਰਾ ਕਰ ਦੇ, ਪੂਰਾ ਲੱਖ, ਪੂਰਾ ਲੱਖ, ਲੱਖ ਤੋਂ ਘੱਟ ਨਹੀਂ।
ਓਏ ਇਹ ਤਾਂ ਉਹੀ ਜਿਹੀ ਗੱਲ ਹੁੰਦੀ ਹੋਵੇ, ਪਰਮਾਤਮਾ ਦੀ ਕਸਮ ਆ, ਫਿਰ ਆਪਾਂ ਤਾਂ ਇੱਥੋਂ ਪਾਸੇ ਸੀ ਹੁੰਦੇ। ਨਹੀਂ,
ਤੇਰੇ ਕੋਲੇ ਸਹੀ ਗੱਲ ਕਰੀ ਨਾ, ਗਲਤ ਨਹੀਂ ਕਰੀ। ਨਾ ਮੈਂ ਬੋਲਿਆ, ਨਾ ਮੈਂ ਬੋਲੂੰਗਾ।
ਇਹ ਕਹਿੰਦਾ ਲੱਖ ਕਰ ਦੇ ਪੂਰਾ, ਹੁਣ ਤਾਂ ਕੋਈ ਗੱਲ ਨਹੀਂ ਉਹੀ ਜੀ।
ਫਿਰ ਲੱਖ ਤੇ ਹੁਣ ਤਾਂ ਫਿਰ ਬਹੁਤ ਫਰਕ ਹੈ।
ਓਏ ਇਹ ਤਾਂ ਕਰਨੀ ਆ ਤਾਂ ਕਰੋ, ਹੁਣ ਤਾਂ ਗੱਲ ਕੁਛ ਨਹੀਂ।
ਕੀ ਹੋ ਗਿਆ ਤੁਹਾਨੂੰ? ਤੜਕੇ ਦੇ ਫਿਰਦੇ ਹੋ, ਲੈਂਦੇ ਕਿਉਂ ਨਹੀਂ?
ਨਹੀਂ
ਤੁਹਾਡੇ ਕੀ ਹੋਇਆ ਪਿਆ ਦਿਮਾਗ ਨੂੰ?
ਜਾ ਦੋ ਉੱਤੇ ਆ, ਉਰੇ ਆ ਵੀ ਜਾ ਰੱਖ ਲਓ, ਫੜ ਲਓ ਫਿਰ।
ਨਹੀਂ ਨਹੀਂ ਨਹੀਂ, ਉਹ ਨਹੀਂ, ਮੈਂ ਫਿਰ ਖੜੀ
ਐ ਵੀ ਕੋਈ ਆ ਗੱਲੀ ਗੱਲੀ ਕਰੀ ਜਾਂਦੇ ਹੋ, ਐ ਵੀ ਕਹੋ ਸਿਆਣੇ ਬਿਆਣੇ ਬੰਦੇ ਵੀ ਠੀਕ ਹੈ ਨੇੜਾ, ਹੁਣ ਇਹ ਤੋਂ ਪੱਕਾ ਕੀ ਹੋਊ?
ਯਾਰ, ਹੁਣ ਕਿੱਥੋਂ ਚੱਲ ਕੇ ਕਿੱਥੇ ਆ ਗਏ? ਇਹਨਾਂ ਨੂੰ ਬਾਨਵੇਂ ਕਹਿੰਦੇ ਆ, ਮੈਨੂੰ ਲੱਖ ਰੁਪਏ
ਹਾਂ, ਅੱਗੇ ਆਹ ਦੇਖ ਕੇ ਕਰ ਲੈ, ਫਿਰ ਕੀ ਫਰਕ ਆ?
ਉਹ ਲਾਂਗ ਨਾਲ ਮੈਂ ਆਖਿਆ ਚੱਲ ਯਾਰ ਉਹ ਅਗਲਾ ਵੀ ਮੂਹਰੋਂ ਉਹ ਕਰੇ, ਮੈਂ ਦੋ ਉੱਤੇ ਕਹਤਾ।
ਹੁਣ ਤੂੰ ਕੀ ਕਹਤਾ? ਬਾਨਵੇਂ ਦੀ
ਹਾਂ
ਕਦੇ
चलो भैया मैं पिचासी पिचासी लूंगा, बढ़ती नहीं लूंगा।
ਉਹ ਨਹੀਂ ਯਾਰ, ਨਹੀਂ ਨਹੀਂ ਨਹੀਂ,
ਘੱਟ ਆਹ ਇਹ ਚੋਂ ਹੈ।
हाँ
ਉਹ ਜੇ ਕੋਈ ਉਹ ਹੁੰਦੀ ਹੋਵੇ ਨਾ, ਮੈਂ ਕਹਿ ਦਿਆਂ, ਮੈਂ ਬੜ ਗਿਆ ਲੈਣੀ, ਮੈਂ ਦੋ ਉੱਤੇ ਕਹਿਤਾ ਵੀ ਚੱਲ ਯਾਰ ਹੁਣ
ना ना भाई मैं तो।
ਨਾਲੇ ਮੈਂ ਅਸਲ ਜਾਏਗਾ, ਮੇਰੀ ਗੱਲ ਸੁਣ ਲਾ, ਨਾਲੇ ਥਣ ਖਿੱਚ ਲਾ ਤੂੰ।
ਜਾ ਖਿਚਾ ਦਿਓ ਥਾਣਾ ਤਾਂ ਮੰਨ ਲਓ ਬਾਪੂ
ਹੈਂ, ਇਹ ਬੰਦੇ ਸਿੱਧੇ ਨੇ ਵਿਚਾਰੇ।
ਉਹ ਚੰਗੇ ਰਹਿਣਗੇ।
ਹੋਰ
ਐਦੂ ਪੈਸੇ ਐਦੂ ਖੋਲੇ ਤੇ ਮਿਲਦੇ ਵੀ ਨਹੀਂ, ਇਹ ਦੇਖ ਵੀ ਲਵੋ ਵੀ ਇਹਦੇ ਚ ਜਾਨ ਜਿੰਦ ਕੀ ਹੈ।
ਓਹੋ, ਉਰੇ ਆ ਬਾਪੂ, ਮੈਂ ਪਾਉਂਦੇ ਆ
ਮੰਗੇ ਤਾਂ ਉੱਪਰ ਨਹੀਂ ਆਉਂਦੀ ਜੀ। ਨਹੀਂ
ਕਰਦੇ ਆ ਕਰਦੇ ਆ ਆ ਬਾਨਵੇਂ ਦੀ ਕਰ ਲੈ,
ਨਹੀਂ ਨਹੀਂ ਨਹੀਂ, ਉੱਥੇ ਦਾ ਚੱਲੀ ਜਾਂਦੀ ਹੈ।
ਕਿੰਨੇ ਦੀ?
ਬਾਨਵੇਂ ਦੀ ਮੈਂ ਤੈਨੂੰ ਕਹਿ।
ਪੂਰਾ ਨੂੰ ਆਖਿਆ ਕੀ ਆਖਿਆ ਬਾਈ ਨੂੰ ਯਾਰ, ਮਨ ਕਿੱਥੇ ਹੋਊ ਨਾ ਆਖਿਆ ਤਾਂ ਹੈ।
ਮੰਗੇ, ਇਹ ਦੋ ਘੱਟ ਕਹਿੰਦਾ ਗਾ, ਮੇਰੀ ਗੱਲ ਸੁਣ ਲਾ।
ਹਾਂ,
ਹਾਂ, ਮੇਰੀ ਗੱਲ ਸੁਣ ਕਲਯਾਣ, ਮੇਰੀ ਗੱਲ ਸੁਣ ਲਾ ਮੰਗੇ।
ਮੈਂ ਉਹ ਨਹੀਂ, ਉਹ ਮੈਂ ਕਿਹਾ
ਹਾਂ, ਬਸ ਉਹ ਤੋਂ ਕੁਝ ਲੈਣਾ ਨਹੀਂ।
ਉਹ ਜੇ ਕੋਈ ਉਹੀ ਜੀ ਹੁੰਦੀ ਹੋਵੇ।
ਮੈਂ ਐਸੇ ਇਹਦੀ ਆ ਕਿ ਜੇ ਤੁਹਾਡਾ ਮਨ ਮੰਨਦਾ ਲੈ ਜਾਏ, ਮੈਨੂੰ ਦੋ ਘੱਟ ਆਖੇ ਨੇ ਇਹ ਬੰਦੇ ਭਲੇ ਮਾਨਸ ਨੇ, ਮੈਂ ਤੈਨੂੰ ਤਾਂ ਕਹਿਤਾ।
ਮੰਨ ਕੇ ਜੇ ਕੋਈ ਲੈਣਾ ਸੱਖ ਹੁਣ ਦੇਣਾ, ਕੁਛ ਨਹੀਂ ਦੇਣਾ ਮੰਨ ਕੇ। ਹਾਂ
ਇਹ ਤਾਂ ਮੈਨੂੰ ਕਹਿੰਦਾ ਹਜ਼ਾਰ ਘੱਟ ਪਹਿਲਾਂ ਦੋ ਘੱਟ ਦੂੰ ਕਹਿੰਦਾ, ਆਪ ਵਿਚਾਰਾ ਬੋਲਿਆ ਵੀ ਨਹੀਂ ਖੜਿਆ।
ਲੈ ਵੀ ਖਿੱਚ
ਹਾਂ, ਤੇਰਾ ਕੋਈ ਮਾੜਾ ਨਹੀਂ, ਮੈਂ ਕੋਠੇ ਜਿਹੀ ਮੈਂ ਸਭ ਖਸਮਾ, ਤੈਨੂੰ ਕੋਈ ਮਾੜੀ ਹੈਗੀ?
ਖਿੱਚ।
ਕਹਿੰਦੀ ਜੋ ਕਹਿੰਦੀ ਹੁਣ ਤਾਂ ਮਰਦਾਂ ਨੇ ਕਰ ਲਿਆ।
ਹਾਂ, ਦਲਾਲੀ ਦੇਣੀ ਪਊਗੀ ਕਿਤੇ ਮੁੜ ਕੇ ਕੋਈ ਉਹੀ ਜੀ।
ਇਹ ਦਲਾਲੀ ਦਊਗਾ ਜਿਹੜਾ ਹੱਕ ਹੈਗਾ।
ਉਹ ਭਰਾ ਮੇਰਿਆ,
ਠੀਕ ਆ ਜੀ।
ਨਹੀਂ ਵੀਰੇ, ਉਹ ਤਾਂ
ਨਹੀਂ, ਮੈਂ ਹੁਣ ਘਰੇ ਜਵਾਕ ਦੁੱਧ ਪੀਂਦੇ।
ਹਾਂ, ਥੋੜੀ ਕੱਚੀ ਗੱਲ ਕਰਦੇ ਆ।
ਮੂਹਰੋਂ ਕੱਢ, ਮੂਹਰੇ ਲੱਗਾ ਕੁਛ ਥਾਂ ਦੇ ਮੂਹਰੇ।
ਕਹਿੰਦੀ ਕੋਈ ਨਹੀਂ ਸਾਨੂੰ ਤੇ ਮਰਜ਼ੀ ਕਰ
ਥਣ ਜੇ ਜੇ ਨਾ ਚੱਲਦਾ ਹੋਣਾ ਥਣ ਸੁੱਕੂਗਾ, ਹਰਾ ਥਣ ਨੇ ਸਾਰੇ।
ਉਹ ਕਿਹੜਾ ਗੱਲ ਵੱਖਰੀ ਰਹੀ।
ਹੁਣ ਬੋਲਾ ਤਾਂ ਹੋਊਗਾ ਜਦੋਂ ਮੈਂ ਛੱਡੀ ਬੋਲੇ ਚ ਹੈ।
ਹਾਂ, ਬੋਲੇ ਜੀ। ਹਾਂ, ਉਹ ਤਾਂ ਮਨ ਕਿਹਾ ਵੀ ਤੇ ਸੱਤ ਉਧਰ ਨੂੰ ਕਰਿਆ ਕਿ ਨਹੀਂ।